परमां पञ्च प्रधान पंच पावे पावै दर्गमान् पञ्चे सोहे दरराजान पञ्चाँका गुरु एक ध्यान धौल् धर्म दया का पूत, सन्तोष थाप ਰਖਿਆ ਜਨ ਸੂਤ ਜੇ ਕੋੁੁਝ ਹੈ ਹੋਵੇ ਸਚਿਆਰ ਭਵ ਲੈ ਉਪਰ ਕੇਤਾ ਭਾਰ ਧਰਤ ਹੋਰ ਪਰੈ ਹੋਰ ਹੋਰ ਇਸਤੇ ਭਾਰ ਤਲੈ ਕੌਣ ਜੋਰ ਜੀ ਜਾ ਤਰੰਗਾ ਕੇ ਨਾਉ ਸਭ ਨਾ ਲਿਖਿਆ ਬੁੜੀ ਕਰਾਮ ਇਹੋ ਨੇ ਖਾ ਲਿਖ ਜਾਣੇ ਕੋਇ ਲਿਖਾ ਲਿਖਿਆ ਕਿਤਾ ਹੋਇ ਕਿਤਾ ਤਾਣ ਸੋ ਆਲਿਓ ਰੂਪ ਕੀਤੀ ਦਾ ਜਾਣੇ ਕੌਣ ਕੋਤ ਕਿਤਾ ਪਸਾਓ ਇਕੋ ਕਵਾਉ ਪਿਸਤੇ ਹੋਏ ਲਖ ਦਰਿਆ ਕੁਦਰਤ ਕਾਉਣ ਕਹਾ ਵੀ ਚਾਰ ਵਾਰਿਆ ਨਾ ਜਾਵਾ ਇਕ ਵਾਰ ਜੋ ਤਦ ਭਾਵੇ ਸਾਈ ਭਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਸਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਰਚਨਾ ਜਪਜੀ ਸਾਹਿਬ ਜਿਸ ਦੀ 16ਵੀਂ ਪੌੜੀ ਅਗੰਮੀ ਵਿਚਾਰ ਸਾਡੇ ਸਾਹਮਣੇ ਰੱਖਦੀ ਹੈ ਪੰਜ ਸਿਰਮੌਰ ਮੁਖੀ ਨੂੰ ਪੰਜ ਕਹਿੰਦੇ ਨੇ aur panch vastvik kaun hai جو جگت سنسار کی پرمکھتا جڑ جائے تو پرمکھ شکتی کون ہے پرماتما اور جو اس نال جڑ گیا وہ پنچ ہے ایسا جہاں پنچ ہے پنچ پروان پنچ پردھان ایسا جو پہنچے ہوا پنچ ہے وہ پردھان پورک ہے سرمور منخ ہے منقا وجوں وہ سرمور ہے جیسے پنچیاں ہنس جیسے بنسپتی وجوں چندن جیسے پتھروں میں ہی پارس اسی طریقے منکوں و پردھان ہے جو پنچ ہے اور وہ او پنچ ہے جس کی سنسار کی پرمکھتا बन आईए परम शक्ति ਨਾਲ ਜੋ ਜੁੜ ਗਿਆ ਉਹ ਸੰਸਾਰ ਵਿੱਚ ਪਰਮਾਨੁਮੁਖ ਹੈ ਪਰਮਾਨੁਮੁਖ ਹੈ पंच पवे दरद मान ਜਿੱਥੇ ਉਹ ਸੰਸਾਰ ਵਿੱਚ प्रधान ਹੈ ਪਰਮਾਨ ਹੈ ਉੱਥੇ ਦਰਗਾਹ ਦੇ ਵਿੱਚ ਵੀ ਉਹ ਮਾਨ ਸਨਮਾਨ ਪਾਉਂਦਾ ਹੈ ਪ੍ਰਭੂ ਦੀ ਦਰਗਾਹ ਦੇ ਵਿੱਚ ਵੀ ਉਹ ਪਰਮਾਨੁਮੁਨੁਖ ਹੈ ਪ੍ਰধান ਮਨੁਖ ਹੈ ਪੰਚ ਸੋ ਹੈ ਦਰ ਰਾਜਾਨ ਉਹ ਜੋ ਪੰਚ ਹੈ ਉਹ ਰਾਜ ਦਰਬਾਰ ਵਿੱਚ ਵੀ ਸੁਭਾਇਮਾਨ ਹੁੰਦਾ ਹੈ ਭਾਵੇਂ ਰਾਜਨੈਤਿਕ ਵੀ ਉਸ ਦਾ ਸਨਮਾਨ ਕਰਦੇ ਨੇ ਸੰਸਾਰ ਵੀ ਉਸ ਨੂੰ ਪਰਮਾਨਿਕ ਪੁਰਖ ਮੰਨਦਾ ਹੈ ਔਰ ਪ੍ਰਧਾਨ ਜਾਣ ਕੇ ਸਜਦਾ ਕਰਦਾ ਹੈ ਦਰਗਾਹ ਦੇ ਚੀ ਉਹ मान सम्मान ਪਾੰਦੇ ਨੇ ਪੰਚਾ ਕਾ ਗੁਰ ਇੱਕ ਧਿਆਨ ਕਿਉਂਕਿ ਐਸੇ ਜਿਹੜੇ ਪੰਚ ਪੁਰਸ਼ ਨੇ ਉਹਨਾਂ ਦਾ ਧਿਆਨ ਖਦਾ ਇੱਕ ਗੁਰੂ ਦੇ ਚ ਰਹਿਂਦਾ ਹੈ ਭਾਵ ਸੁਰ ਹਮੇਸ਼ਾ ਸ਼ਬਦ ਵਿੱਚ ਜੁੜੀ ਰਹਿੰਦੀ ਹੈ ਛੇੜ ਸਾਰੀ ਧਿਆਨ ਦੀ ਹੈ ਜਿਸ ਕੰਮ ਵਿੱਚ ਧਿਆਨ ਨਹੀਂ ਉਹ ਕੰਮ ਸਿਰੇ ਨਹੀਂ ਚੜਦਾ ਰਸਤੇ ਦੇ ਚੱਲਣ ਆ ਧਿਆਨ ਨੇ ਤੋ ਮਨੁਖ ਮਾਰਗ ਦੇ ਵਿਚ ਭਟਕ ਸਕਦਾ ਹੈ ਧਿਆਨ ਦੇ ਹੀ ਸਾਰੀ ਮਹਿਮਾ ਹੈ ਜਬਾਨ ਜਿਸ ਨਾਲ ਗੁਫ਼ਤਗੋ ਕਰ ਰਹੀ ਹੈ ਅੱਖਾਂ ਉਸੇ ਨੂੰ ਹੀ ਵੇਖ ਰਹੀਆਂ ਨੇ ਔਰ ਕੰਨ ਉਸੇ ਨੂੰ ਸੁਣ ਰਿਹਾ ਹੈ ਪਰ ਇਹ ਪਤਾ ਕਿਸ ਤਰ੍ਹਾਂ ਚਲੇਗਾ ਕੰਨਾਂ ਨੂੰ ਅੱਖਾਂ ਨੂੰ ਤੇ ਜ਼ਬਾਨ ਨੂੰ ਜਿਸ ਨੂੰ ਮੈਂ ਸੁਣ ਰਿਹਾ ਮੈਂ ਉਸੇ ਨੂੰ ਹੀ ਵੇਖ ਰਿਹਾ ਔਰ ਜਿਸ ਨੂੰ ਮੈਂ ਵੇਖ ਰਿਹਾ ਮੈਂ ਉਹਦੇ ਨਾਲ ਹੀ ਗੱਲਬਾਤ ਕਰ ਰਿਹਾ ਉਸ ਨਾਲ ਹੀ ਬੋਲ ਰਿਹਾ ਔਰ ਜਿਸ ਨਾਲ ਮੈਂ ਬੋਲ ਰਿਹਾ ਮੈਂ ਉਸੇ ਨੂੰ ਹੀ ਸੁਣ ਰਿਹਾ ਇਹ ਕਿਸ ਤਰ੍ਹਾਂ ਪਤਾ ਚਲੇਗਾ ਧਿਆਨ ਕਰਕੇ ਧਿਆਨ ਦੇ ਦਾਗਿਤ ਅੱਖਾਂ ਜ਼ਬਾਨ ਤੇ ਕੰਨ ਪਰ ਹੋਏ ਹੋਏ ਨਾ ਹੋਣ تو پھر پتا بھی نہیں چلتا کس نال بول رہے ہاں کسوں ویخ رہا ہاں کسوں سن رہے ہاں سب کچھ لڑکھڑ آ جائے گا سب کچھ بہترتیب ہو جائے گا پر دھیان کر کے ہی یہ بقاعدہ شنکھلا جڑی رہتی ہے میں جسوں ویکھ رہا ہاں اسی نالی بول رہا ہاں اور جس نال بول رہا ہوں اسی نو سن رہا ہاں اور جسوں سن رہے ہاں اس ਇਹ ਇੱਕ ਧਿਆਨ ਕਰਕੇ ਹੀ ਪਤਾ ਚੱਲਦਾ ਹੈ ਧਿਆਨ ਅਕਸਰ ਮਨੁੱਖ ਦਾ ਬਾੜ ਜਾਂਦਾ ਹੈ ਸੰਸਾਰ ਵਿੱਚ ਜਾਂਦਾ ਹੈ ਸੰਸਾਰ ਆਪਣੇ ਆਪ ਵਿੱਚ ਇੱਕ ਐਸੀ ਕشش ਰੱਖਦਾ ਹੈ ਧਿਆਨ ਨੂੰ ਖਿੱਚਦਾ ਹੈ ਔਰ ਧਿਆਨ ਦੇ ਰਾਹੀਂ ਮਨੁੱਖ ਦੀ ਸਾਰੀ ਚੇਤਨ ਸ਼ਕਤੀ ਨੂੰ ਵੀ ਖਿੱਚਦਾ ਹੈ ਸਿਰ ਤੇ ਸਿਰ ਇੱਕ ਦਿਨ ਮਨੁੱਖ ਬਿਰਧ ਹੋ ਕੇ ਅਚੇਤ ਹੋ ਜਾਂਦਾ ਹੈ ਸੋਚ ਸ਼ਕਤੀ ਗਵਾ ਬੈਠਦਾ ਹੈ ਸੋਚ ਸ਼ਕਤੀ ਗਵਾ ਬੈਠਦਾ ਹੈ ਪਰ ਜੇ ਕਿਬਰੇ ਭਿਆਨ ਅੰਤਰਮੁਖੀ ਹੈ ਸੁਰਤ ਸ਼ਬਦ ਦੇ ਜੁੜ ਗਈ ਹੈ ਧਿਆਨ ਸ਼ਬਦ ਦੇ ਜੁੜ ਗਿਆ ਹੈ ਗੁਰਮੰਤਰ ਦੇ ਜੁੜ ਗਿਆ ਹੈ ਐਸਾ ਮਨੁੱਖ ਭਾਵੇਂ ਸਰੀਰ ਦੇ ਤਲ ਤੇ ਬਿਰਧ ਹੋ ਜਾਏ ਉਸ ਦਾ ਹਾਫਿਜ਼ਾ ਕਮਜ਼ੋਰ ਨਹੀਂ ਹੁੰਦਾ ਉਹਦੀ ਚੇਤੇ ਸ਼ਕਤੀ ਕਮਜ਼ੋਰ ਨਹੀਂ ਹੁੰਦੀ ਉਹਦੀ ਵਿਚਾਰ ਸ਼ਕਤੀ ਕਮਜ਼ੋਰ ਨਹੀਂ ਹੁੰਦੀ ਉਹਦੀ ਸੋਚ ਸ਼ਕਤੀ ਕਮਜ਼ੋਰ ਨਹੀਂ ਹੁੰਦੀ ਗੁਰਮੁਖ ਕਦੇ ਬੁੱਢੇ ਨਹੀਂ ਜੇਨ ਅੰਤਰ ਸੁਰਤ ਗਿਆਨ ਬਲਕੇ ਉਮਰ ਦੇ ਵਧਣਿਆਂ ਵਿਰਧ ਹੁੰਦੇ ਆ ਉਹਨਾਂ ਦਾ ਗਿਆਨ ਆਸਮਾਨੋਂ ਤੋਂ ਵੀ ਅੱਗੇ ਜਾਣ ਲੱਗ ਪੈਂਦਾ ਹੈ ਕਾਰਨ ਸੁਰਤ ਸ਼ਬਦ ਦੇ ਜੁੜੀ ਹੋਈਏ ਧਿਆਨ ਸ਼ਬਦ ਦੇ ਜੁੜੇ ਹੋਇਆ ਪੰਚਾਕਾ ਗੁਰ ਏਕ ਧਿਆਨ ਐਸੇ ਜੋ ਪੰਜ ਜਨ ਨੇ ਹਨ ਉਹਨਾਂ ਦਾ ਧਿਆਨ ਇੱਕ ਗੁਰੂ ਵਿੱਚ ਜੁੜਿਆ ਰਹਿੰਦਾ ਹੈ ਭਾਵ ਸ਼ਬਦ ਦੇ ਜੁੜਿਆ ਰਹਿੰਦਾ ਹੈ धोल धर्म दया का पूत संपोख था रख्या जिन सो प्राचीन ऋषि मुनि संत जन महात्मा खोजण ते गए प्रभु नो साधना ते करण गए ध्यान दे लेकिन एक व्यर्थ दे काम विच पए गए सृष्टि ओ किसने चके आया है सृष्टि किस आशरे ते खड़ी है ए सूरज चांद तारे आदा आधार के है ध्यान निरंकार विस जोड़न दी थाते ध्यान सारे दा सारा संसार दी तरफ चला गया अगर ध्यान शब्द दे जुड़दा ते निरंकार दा बोध हो जांदा तो निरंकार दे बोध दे नाल संसार दा बोध अपने आप हो जाना चाहिए पर ओते अपनी सारी शक्ति संसार दे बोध विच लगाने ते तुल पै और सिटा उन्होंने के कड्या तत के कड्या के जमीन भोले बैल ने चुकी होई है चित्ते रंग दा बलद है ਪੁਸਨੇ ਚੁੱਕੀ ਹੋਈ ਹੈ ਇਸ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਸ਼ਨ ਕਰਦੇ ਨੇ ਔਰ ਫਿਰ ਦੱਸਦੇ ਨੇ ਵਾਸਤਵਿਕ ਧਰਤੀ ਦਾ ਆਧਾਰ ਕੌਣ ਹੈ ਜਿੱਥੇ ਦੇਸ਼ੀ ਮੁਨੀਆਂ ਨੇ ਉਪਨਿਸ਼ਦਾਂ ਦੇ ਗਿਆਤਾ ਨੇ ਪੁਰਾਣਾ ਦੇ ਰਚਨਹਾਰਾ ਨੇ ਇਹ ਕਹਿ ਦਿੱਤਾ دھولے بہل نے چکیا ہوا ہے اور ایک سنگے چکی ہوئی ہے جدو تھک جگہ چکتا ہے بہ چال اتیادک اتیادکار زمین کے سبند ہزار سال تک پرچلت وگیان تو, تو وانجے منک ਅਜੇ ਵੀ ਇਸੇ ਲਕੀਰ ਨੂੰ ਜਹ ਹੈ ਟਿਕ ਰਹਿਣੇ ਇਸੇ ਮਨੋਦ ਦੇ ਆਸਰੇ ਤੇ ਜੀ ਰਹੇ ਨੇ ਹਨ ਗਨਗੋ ਨਾਨਕ ਦੇਵ ਜੀ ਮਹਾਰਾਜ ਇੱਥੇ ਪ੍ਰਸ਼ਨ ਖੜਾ ਕਰ ਦੇਣ ਜੇ ਕੋ ਬੁਝੈ ਹੋਵੇ ਸਚਿਆਰ ਅਗਰ ਵਾਕਈ ਕਿਸ ਨੇ ਜਾਣ ਲਿਆ ਧਰਤੀ ਦੇ ਰਾਜ਼ ਨੂੰ ਤੇ ਦਾਵਾ ਕਰੇ ਸਚਿਆਰ ਹੋਣ ਦਾ ਕਿ دھولے بیل نہیں چکے مجھ سمجھ آ گئی پتا چل گیا تو گرو نانک پرشن کر نے دھولے اوپر کے بھار اس دھولے بیل بلتے پھر بھار کتنا ہویا پہلے یہ تو سوچو یہ ساری سرشٹی یہ سارا بھار وہ دھولا بیل چک لوگ گا چلو من لینا ਭੌਲਾ ਬੈ ਚੋਕ ਲਵੇਗਾ ਪਰ ਇੱਕ ਹੋਰ ਪ੍ਰਸ਼ਨ ਖੜਾ ਹੁੰਦਾ ਹੈ ਧਰਤੀ ਹੋਰ ਪਰੇ ਹੋਰ ਹੋਰ ਕਿਸ ਤੇ ਭਾਰ ਤਲੇ ਕੋਣ ਜੋ ਹੋਰ ਧਰਤੀਆਂ ਨੇ ਹੋਰ ਧਰਤੀਆਂ ਨੇ ਇੱਕ ਧਰਤੀ ਥੋੜੀ ਹੈ ਕਿਉਂ ਫਿਰ ਸਾਰੇ ਹੀ ਇਹ ਜੋ ਗ੍ਰਹਿ ਨੇ ਛੱਤਰ ਤਾਰੇ ਸਿਆਰੇ ਧਰਤੀਆਂ ਨੇ ਇਹਨਾਂ ਦੇ ਥੱਲੇ ਧੌਲਾ ਬੈਲ ਖੜਾ ਹੈ ਤਾਂ ਫਿਰ ਇੱਕ ਪ੍ਰਸ਼ਨ ਹੋਰ ਖੜਾ ਹੁੰਦਾ ਕਿਸ ਤੇ ਭਾਰ ਤਲੇ ਕੋਣ ਜੋ ਫਿਰ ਉਸ ਧੌਲੇ ਬੈਲ ਦੇ ਥੱਲੇ ਕੋਣ ਹੈ ਉਹ ਕਿਸ ਆਸਰੇ ਤੇ ਖੜਾ ਹੈ ਤੇ ਜੇ ਕੋ ਉਹ ਥੱਲੇ ਹੋਰ ਧਰਤੀ ਤੇ ਖੜਾ ਹੈ ਤਾਂ ਫਿਰ ਉਹ ਧਰਤੀ ਕਿਸ ਤੇ ਖੜੀ ਹੈ ਕਿ ਜੇ ਆਖੋ ਉਹ ਧੌਲੇ ਬੈਲ ਤੇ ਖੜੀ ਹੈ तो फिर ओ धौला बैल केस्ते खड़ा है जे फिर आखो ओ और धरती ते खड़ा है तो आखिर किसे खांथे ते गल मकाणी पे जई कि धौले बैल दे थल्ले कुछ नहीं ओ आपे ही खड़ा है तो फिर ए आखन दे संकोच के धरती आपे खड़ी है विस्कार धौले बैल नो ल्याण दी की लोड़ पे गई अगर धौले बैल ने झुकी होए तो धौले बैल नो किसे ने झुके होया ਅਗਰ ਭੋਲੇ ਬਹਿਲ ਨੂੰ ਕਿਸੇ ਨੇ ਨਹੀਂ ਚੁੱਕਿਆ ਹੋਇਆ ਤਾਂ ਫਿਰ ਇਹ ਆਖਣ ਵਿੱਚ ਕੀ ਸੰਕੋਚ ਹੈ ਧਰਤੀ ਨੂੰ ਕਿਸੇ ਨੇ ਨਹੀਂ ਚੁੱਕਿਆ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਪ੍ਰਸ਼ਨ ਔਰ ਇਸ ਤੇ ਸੰਬੰਧਿਤ ਸਹੀ ਜਾਣਕਾਰੀ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਦਿੰਦੇ ਨੇ ਧੌਲ ਧਰਮ ਦਇਆ ਕਾ ਪੂਤ ਵਾਸਤਵਿਕ ਧੌਲਾ ਬੈਲ ਕੌਣ ਹੈ ਧਰਮ ਮਰਿਆਦਾ ਨਿਯਮ ਪ੍ਰਭੂ ਦਾ ਬਣਾਇਆ ਹੋਇਆ ਨਿਯਮ ਜੋ ਉਸ ਦੀ ਦਇਆ ਤੋਂ ਬਣਿਆ ਹੈ ਉਹਦੀ ਰਹਿਮਤ ਤੋਂ ਬਣਿਆ ਹੈ ਉਹਦੀ ਬਖਸ਼ਿਸ਼ ਤੋਂ ਬਣਿਆ ਹੈ ਦਇਆ ਦਾ ਪੁੱਤ ਜੋ ਦਇਆ ਦਾ ਪੁੱਤਰ ਹੈ ਉਸ ਤੋਂ ਹੀ ਇਹ ਨਿਯਮ ਬਣਿਆ ਹੈ ਔਰ ਪ੍ਰਭੂ ਦੇ ਬਣਾਏ ਹੋਏ ਨਿਯਮ ਕਰਕੇ ਹੀ ਧਰਤੀ ਖੜੀ ਨਿਯਮ ਉਸ ਦਾ ਕੀ ਹੈ ਹਰ ਗ੍ਰਹਿ ਨੇ ਛਤਰ ਦੀ ਇੱਕ ਦੂਜੇ ਵਿੱਚ ਕشش ਹੈ। ਔਰ ਸਾਰੇ ਗ੍ਰਹਿ ਨੇ ਛਤਰ ਸੂਰਜ, ਚੰਦ, ਤਾਰੇ ਇੱਕ ਦੂਜੇ ਦੀ ਕشش ਤੇ ਖੜੇ ਹੈ। ਇਹ ਕشش ਇਹ ਖਿਚਾਓ। ਇਹ ਗ੍ਰੈਵਿਟੇਸ਼ਨ। ਇਹ ਕشش ਉਸ ਬ੍ਰਿਪੂਰਨ ਪ੍ਰਮਾਤਮਾ ਨੇ ਆਪ ਬਣਾਈ। ਇਹ ਉਸ ਦੀ ਮਿਹਰ ਤੋਂ ਬਣੀ ਹੈ। ਇਹ ਉਸ ਦੀ ਦਇਆ ਤੋਂ ਬਣੀ ਹੈ। ਦਰਸਲ دیا ہوئے تو پھر کسی پہ کشش پیدا ہو کے اس سے ترس آئے گا وہی کچھ مدد دے کرنوں جی کرے گا سارے دا سارا دیا تو پیدا ہوں ہو سیوا ساری دی ساری دیا تو پیدا ہوں گی ای یہ ایک پربھو کا بنایا ہوا نیم ہے دیا تو بنا پروکار نہیں दया तो बिना सेवा नहीं दया तो बिना संभाल नहीं जिथे जिथे मनुख जिसने प्रति कठोर हो जाता है उसको नजरें फेर लेता है और कठोरता आई संबंध टूट गया दया आई संबंध जुड़ गया प्रभु की दया सारेयां ते इस वास्ते है ये जो प्रभु ने नियम बनाया ਮर्यादा ਬਣਾਈ ਇੱਕ ਦੂਜੇ ਦੀ کشਿਸ਼ ਕਠੋਰ ਮਨੁੱਖ کشਿਸ਼ ਵਿਹਿੰਨ ਹੋ ਜਾਂਦਾ ਹੈ ਕਿਸੇ ਨਾਲ ਸੰਬੰਧ ਨਹੀਂ ਰਹਿਦਾ ਜਗਤ ਨਾਲ ਸੰਬੰਧ ਵਿਆਲੂ ਦਾ ਹੀ ਜੁੜ ਸਕਦਾ ਹੈ ਕਠੋਰ ਮਨੁੱਖ ਦਾ ਨਹੀਂ ਕਠੋਰ ਮਨੁੱਖ ਦੇ ਸਾਹਮਣੇ ਪਿਆਸਾ ਮਰ ਜਾਏਗਾ ਪਾਣੀ ਨਹੀਂ ਪਿਲਾਏਗਾ ਲੋੜਵੰਤ ਤੜਪ ਤੜਪ ਕੇ ਤੜਪ ਜਾਏਗਾ ਉਹਦੀ ਲੋੜ ਪੂਰਤੀ ਨਹੀਂ ਕਰੇਗਾ ਪਰਿਪੂਰਨ ਪਰਮਾਤਮਾ ਨੇ ਇੱਕ ਦੂਜੇ ਦੀ ਕਸ਼ਿਸ਼ ਤੇ ਸਭ ਕੁਝ ਨੂੰ ਟਿਕਾ ਦਿੱਤਾ ਹੈ ਔਰ ਇਹ ਇੱਕ ਨਿਯਮ ਹੈ ਧਰਮ ਹੈ ਜੋ ਪ੍ਰਭੂ ਦੀ ਦਇਆ ਤੋਂ ਪੈਦਾ ਹੋਇਆ ਹੈ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂ ਅਕਾਲ ਪੁਰਖ ਦਾ بینیਮ ਇੱਕ ਤਾਰ ਵੱਜਾ ਹੋਇਆ ਹੈ ਸੰਤੋਖ ਤੇ ਸੂਤ ਗਏ। ਅਗਰ ਇਹ धागा ਟੁੱਟ ਜਾਏ ਤਾਂ ਸੰਸਾਰ ਦੇ ਸਾਰੇ ਮੜ ਕੇ ਬिखर ਜਾਣਗੇ। ਪਰ ਸੰ ਹੈ ਸ਼ੇਰ ਆਪਣੀ ਥਾਂ ਤੇ। ਸ਼ੇਰ ਗਿੱਦੜ ਜੈਸਾ ਨਹੀਂ ਹੋਣਾ ਚਾਹੁੰਦਾ। ਪਰ ਸੰ ਹੈ ਗਿੱਦੜ ਆਪਣੀ ਥਾਂ ਤੇ। ਗਿੱਦੜ ਰਿਛ ਜੈਸਾ ਨਹੀਂ ਹੋਣਾ ਚਾਹੁੰਦਾ। ਪਰ ਸੰ ਹੈ ਰਿਛ ਆਪਣੀ ਥਾਂ ਤੇ। ਇਹ ਅਥਰੂ ਜੈਸਾ ਨਹੀਂ ਹੋਣਾ ਚਾਹੁੰਦਾ ਪਰ ਸੰ ਹੈ ਹਾਥੀ ਆਪਣੇ ਥਾਂ ਤੇ ਹਾਥੀ ਸੱਪ ਜੈਸਾ ਨਹੀਂ ਹੋਣਾ ਚਾਹੁੰਦਾ ਸੱਪ ਪਰ ਸੰ ਹੈ ਆਪਣੇ ਸੱਪ ਹੋਣ ਦੇ ਚ ਸੱਪ ਕੀੜਾ ਤੇ ਹੋਰ ਮਕੋੜਾ ਨਹੀਂ ਹੋਣਾ ਚਾਹੁੰਦਾ ਦਰਸਲ ਜਿੱਥੇ ਜਿੱਥੇ ਜੀਵਾਂ ਨੂੰ ਪ੍ਰਭੂ ਨੇ ਟਿਕਾ ਦਿੱਤਾ ਹੈ ਸੰਤੋਖ ਦੇ ਸੂਤਰ ਦੇ ਸਾਰਿਆਂ ਨੂੰ ਪਰੋ ਦਿੱਤਾ ਕਰੀਬਨ ਕਰੀਬਨ ਹਰ ਜੀ ਚاہے ਉਹ ਬਨਸਪਤੀ ਹੈ ਚਾਹੇ ਪਸ਼ੂ ਪੰਛੀ ਨੇ ਆਪਣੇ ਆਪ ਦੇ ਵਿੱਚ ਸੰਤੁਸ਼ਟ ਨੇ ਆਪਣੇ ਆਪ ਦੇ ਵਿੱਚ ਰਾਜ਼ੀ ਨੇ ਜਿਸ ਦਿਨ ਮਨੁੱਖ ਦੇ ਅੰਦਰ ਵੀ ਇਹ ਸੰਤੋਖ ਦਾ ਸੂਤਰ ਇਕ ਤਾਰ ਪੈਦਾ ਹੋ ਜਾਏ ਤਾਂ ਫਿਰ ਸਾਰਾ ਖੰਡਾਓ ਜਿਸ ਦੇ ਮਨ ਰਹਾ ਹੈ ਉਹ ਇਕ ਹੋ ਜਾਂਦਾ ਹੈ ਖਿੰਡੇ ਹੋਇਆ ਮਨ کیونکہ اسنتشٹ ہے یہی کارن ہے کہ اترپت ہے منق کجدانی کدی رجدانی اسنتشٹ ہے اسنتشٹ ہے کیونکہ کنڈیا ہوا ہے یہ من کے سارے بکھرے ہوئے نے اگر یہ کدھر سنتوکھ کے سوتر آ جائے تو سارے من کے اس دے جڑ جان اور ٹکاؤ اس نصیب ہو جائے वास्तविक जो धर्म है ये दया करते है संतोष करते है अगर संतोष नहीं तो मनुष्य अपनीsqrt शब्द देश जोड़ नहीं सकदा अगर दया नहीं तो मनुष्य संसार दे नाल सेवा दा संबंध जोड़ नहीं सकदा जुड़ना है संसार नाल जुड़ना है निरंकार नाल जुड़ना है मूल नाल और जुड़ना है उस नाल जो मूल तो उत्पन्न होया है जुड़ना है जड़ा नाल ਜੁੜਨਾ ਹੈ ਫੁੱਲ ਫਲ ਤੇ ਸ਼ਾਖਾ ਨਾਲ ਪਰ ਜੇ ਦਇਆ ਨਹੀਂ ਤਾਂ ਸੰਸਾਰ ਨਾਲ ਜੁੜ ਨਹੀਂ ਸਕੇਗਾ ਪਰ ਜੇ ਸੰਤੋਖ ਨਹੀਂ ਤਾਂ ਨਿਰੰਕਾਰ ਨਾਲ ਨਹੀਂ ਜੁੜ ਸਕੇਗਾ ਇਸ ਵਾਸਤੇ ਸਾਹਿਬ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾ ਪ੍ਰਖਿਆ ਜਨ ਸੋਤ ਅਗਰ ਕੋਈ ਕਹੇ ਨਹੀਂ ਵਾਕਈ ਭੋਲੇ ਬੈਲ ਨਹੀਂ ਸ੍ਰਿਸ਼ਟੀ ਨੂੰ ਚੁਕੇ ਹੋਇਆ ਤੋ ਜੇ ਕੋ ਬੁਝੇ ਹੋਵੇ ਸਚਿਆਰ ਅਗਰ ਐਸਾ ਉਸਨੇ ਜਾਣੇ ਹੈ ਬੁਝੇ ਹੈ ਤੇ ਸਚਿਆਰ ਹੋਣ ਦਾ ਦਾਵਾ ਕਰੇ ਤਾਂ ਫਿਰ ਉਹ ਦੱਸੇ ਉਸ ਧੌਲੇ ਬੈਲ ਦੇ ਉਤੇ ਕਿ ਨੰਗ ਭਾਰ ਹੈ ਫਿਰ ਉਹ ਧੌਲਾ ਬੈਲ ਕਿਸ ਧਰਤੀ ਤੇ ਖੜਾ ਹੈ ਕਿ ਉਸ ਧਰਤੀ ਦੇ ਥੱਲੇ ਫਿਰ ਕੌਣ ਹੈ ਜੇ ਕਹੀਏ ਧੌਲਾ ਬੈਲ ਹੈ ਤਾਂ ਫਿਰ ਉਹ ਧੌਲਾ ਬੈਲ ਕਿਸ ਧਰਤੀ ਤੇ ਖੜਾ ਹੈ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਤਲੇ ਕੌਣ ਜੋਰ ਸਾਹਿਬ ਕਹਿੰਦੇ ਨੇ ਵਾਸਤਵਿਕ ਧੌਲਾ ਬੈਲ ਧਰਮ ਹੈ ਨਿਯਮ ਹੈ ਮਰਿਆਦਾ ਹੈ ਜੋ ਪ੍ਰਮਾਤਮਾ ਦੀ ਦਇਆ ਤੋਂ ਪੈਦਾ ਹੋਈ ਹੈ ਤੇ ਜੀਵਾਂ ਨੂੰ ਉਸ ਦੀ ਦਇਆ ਨਹੀਂ ਸੰਤੋਖ ਦੇ ਧਾਗੇ ਵਿੱਚ ਪਰੋ ਕੇ ਰੱਖਿਆ ਹੋਇਆ ਹੈ ਸਾਰੇ ਜੀਵ ਜੰਤ ਆਪਣੀ ਆਪਣੀ ਥਾਂ ਤੇ ਸੰਤੁਸ਼ਟ ਨੇ ਜਿਸ ਦਿਨ ਸਾਧਨਾ ਕਰਦੇ ਆ ਮਨੁੱਖ ਸੰਤੁਸ਼ਟ ਹੋ ਜਾਂਦਾ ਹੈ ਮਨੁੱਖ ਦੇ ਅੰਦਰ ਪਰਮਾਤਮਾ ਦਾ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈ ਜੇ ਕਹੀਏ ਨਹੀਂ ਭੋਲੇ ਬੈਲ ਨੇ ਚੁਕਿਆ ਹੋਇਆ ਹੈ ਤੋ ਇਹ ਦਲੀਲ ਗਿਆਨ ਵਿਗਿਆਨ ਤੇ ਸਮੇਂ ਦੀ ਕਸੌਟੀ ਤੇ ਪੂਰੀ ਨਹੀਂ ਉਤਰਦੀ ਨਹੀਂ ਉਤਰਦੀ ਜੀ ਜਾਤ ਰੰਗਾ ਕੇ ਨਾਮ ਸਭ ਨਾ ਲਿਖਿਆ ਉੜੀ ਕਲਾਮ ਅਨੰਤ ਜੀ ਅਨੰਤ ਉਹਨਾਂ ਦੀਆਂ ਜਾਤਾਂ ਵਖ-ਵਖ ਰੰਗਾ ਵਾਲੇ ਔਰ ਵਖ-ਵਖ ਨਾਮਾ ਵਾਲੇ ਸਾਰਿਆਂ ਦੇਤੇ ਉਸ ਪਰਿਪੂਰਨ ਪ੍ਰਮਾਤਮਾ ਨੇ ਅਗੰਮੀ ਕਲਮ ਨਾਲ ਲਿਖ ਦਿੱਤਾ ਹੈ ਉਹਨਾਂ ਦਾ ਰਹਿਣ ਸਹਿਣ ਉਹਨਾਂ ਦੀ ਤਰਜ਼ੇ ਜ਼ਿੰਦਗੀ ਉਹਨਾਂ ਦਾ ਜੀਵਨ ਬਸੇਰਾ ਉਸੇ ਮੁਤਾਬਕ ਉਹ ਆਪਣਾ ਜੀਵਨ ਵਿਕੀਤ ਕਰ ਰਹੇ ਨੇ ਇਹੋ ਲੇਖਾ ਲਿਖ ਜਾਣੇ ਕੋਇ ਲੇਖਾ ਲਿਖਿਆ ਕੀਤਾ ਹੋਇ اگر کوئی یہ پورے کا پورا جاننا چاہے کتنے جیو نے کتنیا ذاتا والے نے کن نام والے نے انہوں دی طرز زندگی کی ہے اگر اس ڈھنگ کا کوئی لے جاننا چاہے تو مہاراج کہ اندازہ لگا کے وہ گا کتا ہوئے کنا ہوئے بھاؤ صاحب یہ کہہ رہے ہیں یہ سب کچھ لے ਨਹੀਂ ਆ ਸਕੇਗਾ ਕਿ ਕਾ ਤਾਣ ਸਵਾਲਿਓ ਰੂਪ ਕਿਤੀ ਦਾਤ ਜਾਣੇ ਕੌਣਕੂਤ ਕਿਤਨੀ ਸ਼ਕਤੀ ਹੈ ਸੰਸਾਰ ਵਿੱਚ ਪਸਰੀ ਹੋਈ ਪਾਣੀ ਵਿੱਚ ਸ਼ਕਤੀ ਹਵਾ ਵਿੱਚ ਸ਼ਕਤੀ ਅਗਨੀ ਵਿੱਚ ਸ਼ਕਤੀ ਧਰਤੀ ਵਿੱਚ ਸ਼ਕਤੀ ਆਕਾਸ਼ ਦੇ ਸ਼ਕਤੀ ਸ਼ਕਤੀ ਦਾ ਇਤਨਾ ਪਸਾਰਾ ਕੌਣ ਨਾਪੇ ਅਸੀਂ ਮਨੁੱਖ ਦੇ ਅੰਦਰ ਦੀ ਤਾਕਤ ਨੂੰ ਨਾਪਦੇ ਹਾਂ ਮਸ਼ੀਨਾਂ ਨਾਲ ਫਿਰ ਮਸ਼ੀਨਾਂ ਦੀ ਤਾਕਤ ਨੂੰ ਨਾਪਦੇ ਹਾਂ ਘੋੜੇ ਨਾਲ ਬਈਤਨੇ ਹਾਰਸ ਪਾਵਰ ਦੀ ਇਹ ਮਸ਼ੀਨ ਹੈ ਪਰ ਕਿਤਨੇ ਘੋੜੇ ਨੇ ਕਿਤਨੇ ਸ਼ੇਰ ਨੇ ਕਿਤਨੇ ਹਾਥੀ ਨੇ ਧਰਤੀ ਦੀ ਸ਼ਕਤੀ ਪਾਣੀ ਦੀ ਸ਼ਕਤੀ ਹਵਾ ਦੀ ਸ਼ਕਤੀ ਅਗਨ ਦੀ ਸ਼ਕਤੀ ਆਕਾਸ਼ ਦੀ ਸ਼ਕਤੀ ਕਿਤਨਾਕ ਪਸਾਰਾ ਹੈ ਇਸ ਸਾਰੀ ਸ਼ਕਤੀ ਨੂੰ ਕੌਣ ਨਾਪੇ और कितना सुंदर स्वरूप है के पीदात जाने कौन कोत और इना सारे जीवन जो दांत प्राप्त हो रही है भाव जीव हवा तो बिना नहीं रह सकदे हवा प्रभु दी दांत है जीव पानी तो बिना नहीं रह सकदे पानी परमात्मा दी दीती हुई दांत है जीव ऑक्सीजन तो बिना नहीं रह सकदे ਔਰ ਆਕਸੀਜਨ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੈ ਜੀਵ ਧਰਤੀ ਤੋਂ ਬਿਨਾ ਨਹੀਂ ਰਹਿ ਸਕਦੇ ਧਰਤੀ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੈ ਔਰ ਇਹ ਦਾਤ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਹੈ ਜੀਵ ਬਹੁਤ ਥੋੜੇ ਨੇ ਸਭ ਕੁਝ ਬਹੁਤ ਬਹੁਤ ਉਪਾਇਆ ਜੀਵਾਂ ਦੀ ਜਿੰਨੀ ਲੋੜ ਹੈ ਉਸ ਤੋਂ ਪਰੀਪੂਰਨ ਪ੍ਰਮਾਤਮਾ ਨੇ ਬਹੁਤ ਕੁਝ ਜੋ ਹੈ ਵੜਾ ਦਿੱਤਾ ਹੈ ਇਸ ਵਾਸਤੇ ਸਾਹਿਬ ਕਹਿੰਦੇ ਨੇ ਕੀਤਾ ਤਾਣ ਸਵਾਲਿਓ ਰੂਪ ਕੀਤੀ ਦਾਤ ਜਾਣੈ ਕੌਣ ਕੋਤ ਜਿਤਨਾ ਪਾਣੀ ਚਾਹੀਦਾ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ ਜਿਤਨੀ ਹਵਾ ਚਾਹੀਦੀ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ ਔਰ ਜੀਵਨ ਨੂੰ ਜਿਤਨਾ ਆਕਸੀਜਨ ਚਾਹੀਦਾ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ ਸਭ ਕੁਝ ਬਹੁਤ ਬਹੁਤ ਉਪਾਇਆ ਔਰ ਇਹ ਦਾਤ ਕਿੰਨੀ ਹੈ ਕੌਣ ਅੰਦਾਜ਼ਾ ਲਾਵੇ ਕਿਸ ਕੋਲ ਤਾਕਤ ਹੈ ਕੌਣ ਗਿਣਤੀ ਮਿੰਦੀ ਇਸ ਨੂੰ ਜੋ ਹੈ ਲਿਆਵੇ ਤੇ ਲੇਖਾ ਲਿਖੇ ਕੀਤਾ ਪਸਾਓ ਏਕੋ ਕਵਾਓ ਵਾਸਤਵਿਕ ਸਚਾਈ ਕੀ ਹੈ ਉਸ ਪਰਿਪੂਰਨ ਪ੍ਰਮਾਤਮਾ ਤੋਂ ਇੱਕ ਸ਼ਬਦ ਹੋਇਆ ਇੱਕ ਹੁਕਮ ਹੋਇਆ ਇੱਕ ਸ਼ਬਦ ਹੋਇਆ ਇੱਕ ਧੋਨੀ ਹੋਈ ਉਸੇ ਤੋਂ ਹੀ ਇਹ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਤਿਸਤੇ ਹੋਏ ਲਖ ਦਰਿਆ ਉਸ ਤੋਂ ਹੀ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ ਲੱਖਾਂ ਸੂਰਜ ਲੱਖਾਂ ਚੰਦ ਤਾਰੇ ਲੱਖਾਂ ਪ੍ਰਥਵੀਆਂ ਅਨੰਤ ਤਰ੍ਹਾਂ ਦਾ पसारा ਜੀਵਨ ਦਾ ਉਸੇ ਇੱਕ ਸ਼ਬਦ ਤੋਂ ਚੱਲ ਪਿਆ ਕੁਦਰਤ ਕਾਵਣ ਕਹਾ ਵਿਚਾਰ ਵਾਰਿਆਂ ਨਾ ਜਾਵਾਂ ਇੱਕ ਵਾਰ ਮੈਂ ਕੌਣ ਹਾਂ ਕ੍ਰਿਪਾ ਦੇ ਵਿਚਾਰ ਕਰਾਂ ਗਿਣਤੀ ਦਿਖ ਲਿਆਵਾ ਮੈਂ ਤੇ ਉਸ ਤੋਂ ਇੱਕ ਵਾਰੀ ਵੀ ਸਦਕੇ ਨਹੀਂ ਹੋ ਸਕਦਾ ਭਾਵ ਕਿਦਰੀ ਇੱਕ ਕਲਾਦ ਤੋਂ ਵੀ ਸਦਕੇ ਹੋਣਾ ਕੁਰਬਾਨ ਹੋਣਾ ਐਸੀ ਭਾਵ ਤਰੰਗ ਜਦ ਪੈਦਾ ਹੁੰਦੀ ਹੈ ਤਾਂ ਕੁਰਬਾਨੀ ਨਾਲ ਉਸ ਦੀ ਉਦਾਤ ਉਸ ਦਾ ਉਹ ਪਸਾਰਾ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਮੈਂ ਕੌਣ ਹਾਂ ਉਸ ਦੀ ਵਿਚਾਰ ਕਰ ਸਕਾਂ ਜੋ ਤਉ ਦ ਭਾਵੇ ਸਾਈ ਭਲੀਕਾਰ ਜੋ ਤੈਨੂੰ ਭਾਉਂਦਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ ਉਹੀ జగਦ ਵਿੱਚ ਹੁੰਦਾ ਹੈ ਔਰ ਸਭ ਕੁਝ ਭਲਾ ਹੁੰਦਾ ਹੈ ਕਿਤੇ ਵੀ ਬੁਰਾ ਨਹੀਂ ਬੁਰਾ ਨਹੀਂ ਸਭ ਭਲਾ ਹੀ ਹੈ રે ਹਾਰ ਨਹੀਂ ਸਭ ਜیتے ਹੈ ਤੂੰ ਸਦਾ ਸਲਾਮਤ ਨਿਰੰਕਾਰ تدا اٹل ہے آکار پہت ہیں ویاپک ہیں میں کون ہاں اس لے نو لکھن والا بھاؤ تیرا یہ لےکھا کوئی بھی نہیں لکھ سکتا کوئی بھی نہیں لکھ سکتا کوئی بھی نہیں لکھ سکتا